ਰੈਡੀ। ਵਾਕਿਆ ਹੀ ਪਿੰਡਾਂ ਵਿੱਚ ਹੁਣ ਬੜਾ ਕੁਝ ਬਦਲ ਗਿਆ ਹੈ ਡੰਡੀ। ਪਿੰਡ ਤਾਂ ਹੁਣ ਪਿੰਡਾਂ ਵਰਗੇ ਰਹੇ ਹੀ ਨਹੀਂ ਡੰਡੀ। ਪਿੰਡ ਸ਼ਹਿਰਾਂ ਵਰਗੇ ਬਣਦੇ ਵੀ ਕਿਉਂ ਨਾ ਪ੍ਰਸ਼ਨ ਚਿੰਨ੍ਹ। ਕਿਉਂਕਿ ਵੱਖ-ਵੱਖ ਸਮੇਂ ਦੌਰਾਨ ਹਾਕਮ ਧਿਰ ਬਣੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਵੀ ਅਜੋਕੇ ਪਿੰਡਾਂ ਨੂੰ ਪਿੰਡ ਨਹੀਂ ਰਹਿਣ ਦਿੱਤਾ, ਸਗੋਂ ਸ਼ਹਿਰਾਂ ਵਾਂਗੂ ਬਣਨ ਬਣਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ ਡੰਡੀ। ਸਿਆਸੀ ਲੀਡਰ ਪਿੰਡਾਂ ਨੂੰ ਵਿਕਾਸ ਪੱਖੋਂ ਭਾਵੇਂ ਸ਼ਹਿਰਾਂ ਵਾਂਗੂ ਤਾਂ ਨਹੀਂ ਬਣਾ ਸਕੇ, ਪਰ ਸ਼ਹਿਰਾਂ ਦੇ ਮੁਕਾਬਲਤਨ ਪਿੰਡ ਅਜੇ ਵੀ ਵਿਕਾਸ, ਸੁੱਖ ਸਹੂਲਤਾਂ ਅਤੇ ਬੁਨਿਆਦੀ ਢਾਂਚੇ ਤੋਂ ਸੱਖਣੇ ਅਧੂਰੇ ਹਨ ਡੰਡੀ। ਪਰੰਤੂ ਸ਼ਹਿਰੀ ਲੋਕਾਂ ਦੀ ਤਰ੍ਹਾਂ ਵਿਵਹਾਰ, ਮਿਲਾਪ, ਇਕੱਲਤਾ ਅਤੇ ਆਪਣੇ ਕੰਮ ਨਾਲ ਮਤਲਬ ਰੱਖਣਾ, ਭਾਵ ਕਿਸੇ ਲਈ ਬਗੈਰ ਸਵਾਰਥ ਤੋਂ ਸਮਾਂ ਨਾ ਕੱਢਣਾ ਜਾਂ ਕਿਸੇ ਦੇ ਦੁੱਖ ਦਰਦ ਵਿੱਚ ਭਾਈਵਾਲ ਬਣਨ ਵਰਗੀਆਂ ਸਾਰੀਆਂ ਆਦਤਾਂ ਜ਼ਰੂਰ ਗ੍ਰਹਿਣ ਕਰ ਲਈਆਂ ਹਨ, ਜਿਸ ਕਾਰਨ ਪੇਂਡੂ ਜ਼ਿੰਦਗੀ ਜਿਉਣ ਵਾਲਾ ਮਨਮੋਹਕ ਅਤੇ ਰਸ ਭਰਿਆ ਸਵਾਦ ਹੁਣ ਬੇਸੁਆਦਾ ਹੋ ਗਿਆ ਹੈ ਡੰਡੀ। ਪਿੰਡ ਵਿੱਚ ਘੁੱਗ ਵਸਦੇ ਉਹ ਲੋਕ ਵੀ ਹੁਣ ਮੌਕਾ ਪ੍ਰਸਤ ਅਤੇ ਮਤਲਬ ਪ੍ਰਸਤ ਜਿਹੇ ਬਣ ਗਏ ਹਨ ਡੰਡੀ। ਪਿੰਡਾਂ ਦੀ ਜ਼ਿੰਦਗੀ ਬੜੀ ਬਦਲ ਗਈ ਹੈ ਡੰਡੀ। ਹੁਣ ਬਗੈਰ ਮਤਲਬ ਦੇ ਇੱਕ ਦੂਜੇ ਨਾਲ ਪਿੰਡਾਂ ਅੰਦਰ ਵੀ ਸਾਂਝ, ਬੋਲਚਾਲ ਅਤੇ ਮੇਲ ਮਿਲਾਪ ਨਹੀਂ ਰੱਖਦਾ ਡੰਡੀ। ਪੇਂਡੂ ਖੇਤਰ ਦੇ ਇਹ ਵਸਣ ਵਾਲੇ ਲੋਕ ਬੜੇ ਭੋਲੇ ਭਾਲੇ, ਮਿਲਾਪੜੇ ਸੁਭਾਅ ਦੇ ਅਤੇ ਦੂਰ ਅੰਦੇਸ਼ੀ ਸੋਚ ਵਾਲੇ, ਰਿਸ਼ਤਿਆਂ ਦੀ ਮਾਣ ਰੈਡੀ ਮਰਿਆਦਾ ਨੂੰ ਕਾਇਮ ਰੱਖਣ ਵਾਲੇ ਸੱਭਿਅਕ ਲੋਕ ਹੁੰਦੇ ਸਨ ਡੰਡੀ। ਜਿਹੜੇ ਪਿੰਡਾਂ ਅੰਦਰ ਇੱਕ ਦੂਜੇ ਦੇ ਦੁੱਖ ਦਰਦ ਵਿੱਚ ਸ਼ਰੀਕ ਹੋਣਾ ਅਤੇ ਦੂਜੇ ਦੀ ਪੀੜ ਨੂੰ ਆਪਣੀ ਪੀੜ ਸਮਝਣਾ ਆਪਣਾ ਹੱਕ ਮੰਨਦੇ ਸਨ। ਅੱਜ ਇਹਨਾਂ ਲੋਕਾਂ ਦੇ ਮਨਾਂ ਵਿੱਚ ਮੋਹ ਭਿੱਜੇ ਰਿਸ਼ਤੇ ਅਤੇ ਆਪਣੇ ਆਪਣੇਪਣ ਦਾ ਡੂੰਘਾ ਅਹਿਸਾਸ ਹੁੰਦਾ ਸੀ, ਜਿਸ ਕਾਰਨ ਆਪਸੀ ਸਾਂਝ ਅਤੇ ਇੱਕ ਦੂਜੇ ਵਾਸਤੇ ਖਿੱਚ ਹੁੰਦੀ ਸੀ ਡੰਡੀ। ਇੰਜ ਹੀ ਪਿੰਡਾਂ ਦੇ ਲੋਕਾਂ ਵਿੱਚ ਖੁਸ਼ੀਆਂ ਦੇ ਪਲ ਸਾਂਝੇ ਹੁੰਦੇ ਸਨ ਡੰਡੀ। ਪੇਂਡੂ ਲੋਕਾਂ ਦੀ ਜ਼ਿੰਦਗੀ ਬਹੁਤ ਸਾਦਗੀ ਭਰੀ, ਸਾੜੇ ਰਹਿਤ ਅਤੇ ਨਿਰਵਿਰੋਧ ਸੀ ਡੰਡੀ। ਲੋਕ ਬੜੇ ਖੁਸ਼ ਸਨ ਡੰਡੀ। ਉਹਨਾਂ ਅੰਦਰ ਤਿਆਗ ਦੀ ਭਾਵਨਾ ਸੀ ਡੰਡੀ। ਦੂਜਿਆਂ ਦੀ ਹੁੰਦੀ ਤਰੱਕੀ ਵੇਖ ਕੇ ਖੁਸ਼ ਹੁੰਦੇ ਸਨ ਡੰਡੀ। ਅਜੋਕੇ ਦੌਰ ਵਾਂਗੂ ਲਾਲਚੀ, ਕੰਜੂਸ ਅਤੇ ਤੰਗ ਦਿਲ ਸੋਚ ਵਾਲੇ ਬਿਲਕੁਲ ਨਹੀਂ ਸਨ ਡੰਡੀ। ਬੜੇ ਦੁਖੀ ਹਿਰਦੇ ਨਾਲ ਆਖਣਾ ਪੈ ਰਿਹੈ ਕਿ ਹੁਣ ਉਪਰੋਕਤ ਵਾਂਗ ਪੇਂਡੂ ਲੋਕ ਜੀਵਨ ਨਹੀਂ ਬਚਿਆ ਡੰਡੀ। ਸਭ ਕੁਝ ਤਹਿਸ ਨਹਿਸ ਹੋ ਗਿਆ ਹੈ ਡੰਡੀ। ਲੋਕਾਂ ਵਿੱਚ ਆਪੋ ਧਾਪੀ ਪੈ ਗਈ ਹੈ ਡੰਡੀ। ਜਿੱਥੇ ਪਿੰਡਾਂ ਵਿੱਚ ਇੱਕ ਦੀ ਧੀ ਭੈਣ ਸਭ ਦੀ ਧੀ ਭੈਣ ਹੋਇਆ ਕਰਦੀ ਸੀ, ਉੱਥੇ ਹੁਣ ਦੂਜੇ ਦੀ ਇੱਜ਼ਤ ਨੂੰ ਆਪਣੀ ਇੱਜ਼ਤ ਨਹੀਂ ਸਮਝਦੇ ਡੰਡੀ। ਲੋਕਾਂ ਦੇ ਮਨਾਂ ਅੰਦਰ ਬੜਾ ਫਰਕ ਆ ਗਿਆ ਹੈ ਡੰਡੀ। ਸ਼ਹਿਰਾਂ ਵਾਂਗੂ ਤੁਹਾਡੇ ਗੁਆਂਢ ਵਿੱਚ ਕੀ ਵਾਪਰਦਾ ਹੈ ਜਾਂ ਨਹੀਂ, ਕਿਸੇ ਨੂੰ ਕੋਈ ਪਰਵਾਹ ਨਹੀਂ ਰਹੀ ਡੰਡੀ। ਕੋਈ ਬਿਮਾਰ ਹੈ ਜਾਂ ਮਰ ਗਿਆ ਹੈ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਡੰਡੀ।